ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਆ ਤੁਹਾਡਾ ਆਪਣੇ YouTube channel Babbu dairy farm ਦੇ ਵਿੱਚ। ਕਿਸਾਨ ਦੋਸਤੋ, ਅੱਜ ਦਾ ਜਿਹੜਾ ਆਪਾਂ ਫਾਰਮੂਲਾ ਲੈ ਕੇ ਆਏ ਆ ਬਹੁਤ ਹੀ ਵਧੀਆ, ਜਿਵੇਂ ਕਿ ਆਪਣੀਆਂ ਪਹਿਲਣ ਝੋਟੀਆਂ ਜਾਂ ਬੈੜਾਂ, ਜਾਂ ਕਈ ਵਾਰ ਕੀ ਹੁੰਦਾ ਕਿ ਆਪਣੇ ਵੱਡੇ ਪਸ਼ੂ ਵੀ ਜਿਹੜੇ ਹੀਟ ਦੇ ਵਿੱਚ ਨਹੀਂ ਆਉਂਦੇ, ਸੂਣ ਤੋਂ ਬਾਅਦ ਦੇ ਵਿੱਚ ਸਾਲ-ਸਾਲ ਆਪਣਾ ਪਸ਼ੂ ਜਿਹੜਾ ਖਾਲੀ ਰਹਿ ਜਾਂਦਾ ਤੇ ਉਹਦੇ ਵਿੱਚ ਆਪਣੇ ਪਸ਼ੂ ਪਾਲਕ ਭਰਾਵਾਂ ਦਾ ਨੁਕਸਾਨ ਵੀ ਹੁੰਦਾ ਕਿ ਦੁੱਧ ਵੀ ਪਸ਼ੂ ਦੇਣੋਂ ਹਟ ਜਾਂਦਾ ਤੇ ਗੱਭਣ ਵੀ ਨਹੀਂ ਹੁੰਦਾ। ਫਿਰ ਆਪਾਂ ਨੂੰ ਕੀ ਹੁੰਦਾ ਕਿ ਕੱਟੇ ਵਾਲਿਆਂ ਨੂੰ ਜਾਂ ਵਪਾਰੀਆਂ ਨੂੰ ਵੇਚਣਾ ਪੈਂਦਾ। ਤੇ ਤੁਹਾਨੂੰ ਅੱਜ ਦੱਸਾਂਗੇ ਜਿਹੜਾ ਫਾਰਮੂਲਾ ਬਹੁਤ ਹੀ ਵਧੀਆ ਵਰਤਿਆ ਹੋਇਆ ਤੇ ਰਿਜ਼ਲਟ ਬਹੁਤ ਵਧੀਆ, ਤੇ ਕਿੰਨਾ ਵੀ ਅੜਿਆ ਹੋਇਆ ਪਸ਼ੂ ਆ, ਜੇ ਤੁਸੀਂ ਮੈਡੀਕਲ ਤੋਂ ਲਿਆ ਲਿਆ ਕੇ ਦਵਾਈਆਂ ਪਾਊਡਰ ਦੇ ਦੇ ਕੇ ਹੰਭ ਗਏ ਹੋ, ਤਾਂ ਇਹ ਵੀਡੀਓ ਸਿਰਫ ਤੁਹਾਡੇ ਲਈ ਆ ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਸੁਣ ਕੇ ਜਾਇਓ। ਤੁਹਾਨੂੰ ਦੱਸਾਂਗੇ ਕੀ ਕੀ ਚੀਜ਼ ਲੈਣੀ ਆਪਾਂ ਤੇ ਕਦੋਂ ਪਸ਼ੂ ਨੂੰ ਦੇਣੀ ਆ, ਜਿਹੜਾ ਤੁਹਾਡਾ ਪਸ਼ੂ ਦੋ ਤਿੰਨਾਂ ਦਿਨਾਂ ਦੇ ਵਿੱਚ ਵਿੱਚ ਜਿਹੜਾ ਬੋਲ ਪਊਗਾ। ਆਓ ਜਾਣਦੇ ਆ। ਜਿਹੜੇ ਵੀ ਭਰਾ ਆਪਣੇ YouTube channel ਤੇ ਪਹਿਲੀ ਵਾਰ ਵੀਡੀਓ ਦੇਖ ਰਹੇ ਆ, ਕਿਰਪਾ ਕਰਕੇ ਆਪਣੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਨਾਲ ਹੀ ਲੱਗਦਾ ਬੈਲ ਦਾ ਬਟਨ ਉਹਨੂੰ ਕਰ ਲਿਓ ਪ੍ਰੈਸ। ਐਸੇ ਤਰ੍ਹਾਂ ਆਪਾਂ ਜਾਣਕਾਰੀ ਵਾਲੀ ਵੀਡੀਓ ਲੈ ਕੇ ਆਉਂਦੇ ਰਹਿੰਦੇ ਆ ਤੇ ਆਜੋ ਜਾਣਦੇ ਆ, ਬਣੇ ਰਹੋ ਵੀਡੀਓ ਐਂਡ ਤੱਕ ਦੇਖਿਓ। ਕਿਸਾਨ ਦੋਸਤੋ, ਪਹਿਲਾਂ ਤਾਂ ਜਿਹੜੀ ਵੀ ਝੋਟੀ ਆ ਜਾਂ ਬੈੜ ਆ ਜਾਂ ਮੱਝ ਆ ਤੁਹਾਡੀ ਨਹੀਂ ਬੋਲਦੀ ਹੈਗੀ, ਤਾਂ ਤੁਸੀਂ ਉਹਨੂੰ ਨੰਬਰ ਇੱਕ ਤੇ ਤਾਂ ਉਹਦੀ ਡੀਵਾਰਮਿੰਗ ਜ਼ਰੂਰ ਕਰਨੀ ਆ। ਮੈਡੀਕਲ ਤੋਂ ਕੋਈ ਵੀ ਜਾਂ ਤਾਂ ਜਿਵੇਂ ਕਿ ਗੋਲੀ ਆਉਂਦੀ ਹੈ ਜਾਂ ਲੁੱਕੜ ਵੀ ਆਉਂਦੀ ਹੈ ਦਵਾਈ, ਤੁਸੀਂ ਉਹ ਡਾਕਟਰ ਦੀ ਸਲਾਹ ਦੇ ਨਾਲ ਲਿਆ ਕੇ ਪਸ਼ੂ ਨੂੰ ਦੇਣੀ ਹੈ, ਜਿਹੜੇ ਵੀ ਪਸ਼ੂ ਤੁਹਾਡਾ ਮੱਝ ਆ, ਗਾਂ ਗੀ ਜਾਂ ਝੋਟੀ ਆ ਬੋਲਦੀ ਨਹੀਂ। ਤੇ ਨੰਬਰ ਦੋ ਤੇ ਡੀਵਾਰਮਿੰਗ ਕਰਕੇ ਨੰਬਰ ਦੋ ਤੇ ਉਹਨੂੰ ਮਿਨਰਲ ਮਿਕਸਚਰ ਜਿਹੜਾ ਉਹ ਦੇਣਾ। ਜੇ ਤੁਹਾਡਾ ਪਸ਼ੂ ਲਿੱਸਾ ਜਾਂ ਜੇ ਰਾਜੀ ਹੈ ਜ਼ਿਆਦੇ ਤਾਂ ਉਹਨੂੰ ਖੁਰਾਕ ਉਹਦੀ ਥੋੜ੍ਹੀ ਘਟਾ ਕੇ। ਇੱਥੇ ਵੀ ਦਿੱਕਤ ਪੈਂਦੀ ਹੈ ਜੇ ਪਸ਼ੂ ਜ਼ਿਆਦੇ ਰਾਜੀ ਹੋ ਜਾਂਦਾ, ਕਈ ਵਾਰ ਆਪਾਂ ਕਣਕ ਦਾ ਦਾਣਾ ਜਾਂ ਮੱਕੀ ਆਪਣੇ ਆਮ ਹੁੰਦੀ, ਆਪਾਂ ਪਸ਼ੂ ਨੂੰ ਜ਼ਿਆਦੇ ਚਾਰੀ ਜਾਂਦੇ ਹਾਂ ਤਾਂ ਰਾਜੀ ਜ਼ਿਆਦੇ ਹੋ ਜਾਂਦਾ, ਫਿਰ ਬੋਲਦਾ ਨਹੀਂ, ਇਹਦੇ ਵਿੱਚ ਵੀ ਦਿੱਕਤ ਆਉਂਦੀ ਹੈ। ਜਾਂ ਪਸ਼ੂ ਆਪਣਾ weight ਘੱਟ ਹੈ ਤਾਂ ਵੀ ਨਹੀਂ ਬੋਲਦਾ ਹੈਗਾ, ਜੇ ਪਸ਼ੂ ਬੋਲਦਾ ਤਾਂ ਆਪਣਾ ਗੱਭਣ ਵੀ ਨਹੀਂ ਹੁੰਦਾ। ਇਹ ਦਿੱਕਤਾਂ ਆਉਂਦੀਆਂ ਹੈਗੀਆਂ। ਤਾਂ ਤੁਸੀਂ ਇਹ ਜਿਹੜਾ ਫਾਰਮੂਲਾ ਤੁਹਾਨੂੰ ਦੱਸਣਾ, ਇਹ ਤੁਸੀਂ ਵਰਤਣਾ ਦੋ ਤਿੰਨ ਦਿਨ। ਤੁਸੀਂ ਨੰਬਰ ਇੱਕ ਤੇ ਲੈ ਲੈਣੇ ਆ ਬੜੇਵੇਂ, ਬੜੇਵੇਂ ਲੈਣੇ ਆ ਕਾਲੇ, ਨੰਬਰ ਦੋ ਤੇ ਲੈ ਲੈਣਾ ਗੁੜ ਤੇ ਨੰਬਰ ਤਿੰਨ ਤੇ ਲੈ ਲੈਣੇ ਆ ਦੋ ਦੇਸੀ ਆਂਡੇ। ਤੇ ਇਹਦੀ ਜਿਹੜੀ ਡੋਜ਼ ਲੈਣੀ ਹੈਗੀ ਆ, ਤੁਸੀਂ ਆਪਣੇ ਜਿਹੜੇ ਬੜੇਵੇਂ ਲੈਣੇ ਹੈਗੇ ਆ ਡੇਢ ਸੌ ਗ੍ਰਾਮ ਇੱਕ ਦਿਨ ਦੇ, ਇੱਕ ਸਮਾਂ ਖਵਾਉਣਾ ਆਪਾਂ ਪਸ਼ੂ ਨੂੰ ਜਾਂ ਸੁਬਾਹ ਜਾਂ ਸ਼ਾਮ ਨੂੰ। ਤੇ ਗੁੜ ਆ ਜਿਹੜਾ ਉਹ ਦੋ ਸੌ ਗ੍ਰਾਮ ਲੈਣਾ, ਦੇਸੀ ਆਂਡੇ ਦੋ ਲੈਣੇ ਆ। ਤੇ ਤੁਸੀਂ ਦੇਸੀ ਆਂਡਿਆਂ ਨੂੰ ਜਿਹੜਾ ਉਬਾਲਣਾ ਨਹੀਂ ਹੈਗਾ, ਕੱਚੇ ਪਾਉਣੇ ਹੈਗੇ ਆ। ਤੇ ਬਾਅਦ ਦੇ ਵਿੱਚ ਹਰਾ ਚਾਰਾ ਖਵਾ ਕੇ ਜਦੋਂ ਵੀ ਪਸ਼ੂ ਨੂੰ ਤੁਸੀਂ ਸ਼ਾਮ ਨੂੰ ਪਾਸੇ ਕਰਦੇ ਹੋ, ਉਦੋਂ ਇਹ ਖੁਰਾਕ ਤੁਸੀਂ ਦੇਣੀ ਹੈ। ਕਣਕ ਦਾ ਚੌਕਰ ਪਾ ਲਿਓ, ਫੀਡ ਪਾ ਲਿਓ ਤੇ ਛੋਲਿਆਂ ਦਾ ਛਿਲਕਾ ਪਾ ਲਿਓ, ਉਹ ਕੋਈ ਵੀ ਚੀਜ਼ ਤੁਸੀਂ ਪਾ ਕੇ ਪਸ਼ੂ ਨੂੰ ਖਵਾਉਣਾ, ਕਿਸੇ ਵੀ ਤਰ੍ਹਾਂ ਖਵਾ ਸਕਦੇ ਹੋ। ਦੋ ਤਿੰਨਾਂ ਦਿਨਾਂ ਦੇ ਵਿੱਚ ਵਿੱਚ ਤੁਹਾਡਾ ਪਸ਼ੂ ਜਿਹੜਾ ਹੀਟ ਦੇ ਵਿੱਚ ਆ ਜਾਊਗਾ, ਬੋਲ ਪਊਗਾ ਤੇ ਤੁਹਾਨੂੰ ਜਿਹੜਾ ਕੋਈ ਵੀ ਲਿਆ ਕੇ ਮੈਡੀਕਲ ਤੋਂ ਕਿੱਟਾਂ ਦੇਣ ਦੀ ਜ਼ਰੂਰਤ ਨਹੀਂ ਪਊ, ਕੋਈ ਟੀਕੇ ਲਵਾਉਣ ਦੀ ਲੋੜ ਨਹੀਂ ਪੈਣੀਗੀ। ਤੇ ਅੱਜ ਦੀ ਵੀਡੀਓ ਦੇ ਵਿੱਚ ਇੰਨਾ ਫਾਰਮੂਲਾ। ਜੇ ਸਾਡਾ ਫਾਰਮੂਲਾ ਇਹ ਵਧੀਆ ਲੱਗਿਆ ਤਾਂ ਹੋਰ ਵੀ ਭਰਾਵਾਂ ਦੇ ਨਾਲ ਸ਼ੇਅਰ ਕਰਿਓ। ਵੀਡੀਓ ਦੇਖਣ ਲਈ ਸਾਰੇ ਕਿਸਾਨ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ।